ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਤੋਂ। ਅੱਜ ਅਸੀਂ ਅ, ਲਾਧੂਕਾ ਮੰਡੀ ਦੇ ਵਿੱਚ ਲਾਧੂਕਾ ਮੰਡੀ ਦੇ ਵਿੱਚ ਜੋ ਅ, ਸਿੰਘ ਸਭਾ ਗੁਰਦੁਆਰੇ ਦੇ ਵੱਲੋਂ ਔਰ ਇਹ ਜੋ ਪਿੰਡ ਦੇ ਹੀ ਨੌਜਵਾਨ ਇੱਥੇ ਜਦੋਂ ਦਾ ਹੜ੍ਹ ਪੀੜਤਾਂ ਦਾ ਕੈਂਪ ਲੱਗਿਆ ਤਾਂ ਇਹਨਾਂ ਵੀਰਾਂ ਨੇ ਵੀਰਾਂ ਨੇ ਇੱਕ ਸੇਵਾ ਸੰਭਾਲੀ ਹੋਈ ਹੈ। ਤਾਂ ਪਿੱਛੇ ਤੁਹਾਨੂੰ ਦਿਖਾ ਦਿੰਦੇ ਆ, ਬੜੇ ਵਧੀਆ ਤਰੀਕੇ ਚੇਅਰ ਲੱਗੀਆਂ ਨੇ, ਕੁਰਸੀਆਂ ਲੱਗੀਆਂ ਨੇ। ਸਵੇਰ ਤੋਂ ਸ਼ਾਮ ਤੱਕ ਇੱਥੇ ਚਾਹ ਪਾਣੀ ਦਾ ਲੰਗਰ ਚੱਲਦਾ ਔਰ ਪਿੰਡ ਦੇ ਨੌਜਵਾਨ ਵੀਰ ਇਸ ਅ, ਪੰਡਾਲ ਦੇ ਵਿੱਚ ਆਈਆਂ ਹੋਈਆਂ ਜਿਹੜੀਆਂ ਬਾਹਰੋਂ ਸੰਗਤਾਂ ਨੇ, ਉਹ ਵੀ ਇੱਥੇ ਚਾਹ ਪਾਣੀ ਛਕ ਕੇ ਜਾਂਦੀਆਂ ਨੇ। ਵੱਡੀ ਗੱਲ ਹੈ ਕਿ ਜਿਹੜੀ ਪੰਜਾਬ ਤੇ ਵਿਪਤਾ ਬਣੀ ਸੀ ਹੜ੍ਹ ਪੀੜਤਾਂ ਦੀ, ਤਾਂ ਜਦੋਂ ਸੋਸ਼ਲ ਮੀਡੀਆ ਤੇ ਲੋਕਾਂ ਨੇ ਵੇਖਿਆ ਕਿ ਅੱਜ ਪੰਜਾਬ ਤੇ ਵਿਪਤਾ ਬਣੀ ਤਾਂ ਉਹਨਾਂ ਨੂੰ ਆਪਾਂ ਹੈਲਪ ਕਰੀਏ, ਤਾਂ ਇਹ ਗੇਟ ਦੇ ਵਿੱਚ ਐਂਟਰੀ ਹੁੰਦੀ ਹੈ ਤਾਂ ਇਹ ਅ, ਲਾਧੂਕਾ ਦੇ ਜੋ ਨੌਜਵਾਨ ਨੇ ਸਭ ਤੋਂ ਪਹਿਲਾਂ ਇੱਥੇ ਚਾਹ ਪਾਣੀ ਦਾ ਉਹਨਾਂ ਦਾ ਸੇਵਾ ਦਾ ਅ, ਸੇਵਾ ਕੀਤੀ ਜਾਂਦੀ ਹੈ, ਲੰਗਰ ਛਕਿਆ ਜਾਂਦਾ ਹੈ ਔਰ ਨਾਲ ਚਾਹ ਪਾਣੀ ਤੋਂ ਇਲਾਵਾ ਅ, ਇਹ ਸੇਵਾ ਜਿਹੜੀ ਹੈ ਚੌਵੀ ਘੰਟੇ ਦੇ ਰਹੇ ਨੇ। ਤੇ ਅੱਜ ਆਪਾਂ ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਹਾਂ ਔਰ ਸੇਵਾ ਦਾ ਜੋ ਅਗਾ ਮੇਵਾ ਮਿਲਣਾ ਜਾਂ ਫਲ ਮਿਲਣਾ, ਤਾਂ ਇਸ ਹੜ੍ਹ ਪੀੜਤਾਂ ਦੇ ਵਿੱਚ ਇਹਨਾਂ ਨੇ ਵੱਡੀ ਸੇਵਾ ਕੀਤੀ ਹੈ। ਤਾਂ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਤਸਵੀਰਾਂ ਮੈਂ ਤੁਹਾਨੂੰ ਇੱਕ ਇਸ ਪੰਡਾਲ ਦੇ ਵਿੱਚ, ਇਸ ਚਾਹ ਪਾਣੀ ਦੇ ਹਾਲ ਦੇ ਵਿੱਚ ਇਹ ਕੁਰਸੀਆਂ ਲੱਗੀਆਂ ਨੇ, ਸੇਵਾਦਾਰ ਵੀਰ ਬੈਠੇ ਨੇ, ਤਾਂ ਕਾਫੀ ਦਿਨਾਂ ਤੋਂ ਸੇਵਾ ਕਰ ਰਹੇ ਨੇ। ਮੰਡੀ ਦੀ ਅਸੀਂ ਹਰ ਅਪਡੇਟ ਦੇ ਰਹੇ ਹਾਂ, ਤਾਂ ਅੱਜ ਅਸੀਂ ਇਹ ਅਪਡੇਟ ਦੇ ਰਹੇ ਹਾਂ ਕਿ ਵੀਰ ਬਿਜ਼ੀ ਬੜੇ ਰਹੇ ਨੇ, ਪਰ ਅੱਜ ਸਮਾਂ ਮਿਲਿਆ, ਕਿਉਂਕਿ ਸਮਾਜ ਦੇ ਵਿੱਚ ਜੋ ਚੰਗੇ ਕੰਮ ਹੁੰਦੇ ਨੇ ਤਾਂ ਉਹ ਗੱਲਾਂ ਕਰਨੀਆਂ ਦਿਖਾਣੀਆਂ ਜ਼ਰੂਰੀ ਹੁੰਦੀਆਂ ਨੇ। ਤਾਂ ਆਪਾਂ ਇੱਥੇ ਸੇਵਾਦਾਰ ਵੀਰ ਬੈਠੇ ਨੇ, ਆਪਾਂ ਸਾਰੀ ਗੱਲਬਾਤ ਸਾਂਝੀ ਕਰਾਂਗੇ। ਇਹ ਸਾਂਝੀ ਅ, ਤੁਹਾਨੂੰ ਬੈਜ ਵਿਖਾ ਰਹੇ ਹਾਂ, ਤਾਂ ਜੇ ਨਾਮ ਪੜ੍ਹੀਏ, ਗੁਰਦੁਆਰਾ ਸ਼੍ਰੀ ਸਿੰਘ ਸਭਾ, ਸੇਵਾਦਾਰ ਵੀਰੂ ਸਿੰਘ ਤੇ ਹੋਰ ਅ, ਵੀਰ ਬੈਠੇ ਨੇ। ਹਰ ਨੇ ਹਰ ਇੱਕ ਨੇ ਜੋ ਇਸ ਤਰ੍ਹਾਂ ਦਾ ਬੈਜ ਪਾਇਆ। ਔਰ ਅ, ਜੀ ਵੀਰੂ ਸਿੰਘ ਜੀ, ਤੁਸੀਂ ਇਸ ਜੋ ਕੈਂਪ ਦੇ ਵਿੱਚ ਕਿੰਨੇ ਦਿਨਾਂ ਤੋਂ ਇਹ ਜਿਹੜੀਆਂ ਸੇਵਾਵਾਂ ਦੇ ਰਹੇ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ?
ਇਸ ਕੈਂਪ ਦੇ ਵਿੱਚ ਜੋ ਕਿ ਸੇਵਾਵਾਂ ਸਿੰਘ ਸਭਾ ਗੁਰਦੁਆਰਾ ਪਿੰਡ ਲਾਧੂਕਾ ਦੀ ਕਮੇਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜੀ, ਤਾਂ ਉਹਦੇ ਵਿੱਚ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਤਾਂ ਇਹ ਅਸੀਂ ਮਹੀਨੇ ਦੇ ਕਰੀਬ ਹੋ ਗਿਆ ਹੈ। ਤਾਂ ਅਸੀਂ ਜਿਹੜੀ
ਇੱਕ ਮਿੰਟ, ਪੱਖਾ ਬੰਦ ਕਰ ਚਾ।
ਅਸੀਂ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਇੱਥੇ ਨਿਭਾ ਰਹੇ ਹਾਂ ਜੀ।
ਜੀ।
ਇਹ ਸਾਡੇ ਵੱਲੋਂ ਇੱਕ ਸਿੰਘ ਸਭਾ ਗੁਰਦੁਆਰਾ ਵੱਲੋਂ ਉਪਰਾਲਾ ਕੀਤਾ ਗਿਆ ਸੀ ਕਿ ਜੋ ਵੀ ਜਥੇ ਬਾਹਰੋਂ ਆਉਂਦੇ ਹਨ, ਤਾਂ ਕਾਫੀ ਦੂਰ ਤੋਂ ਚੱਲੇ ਆਉਂਦੇ ਨੇ ਅਲੱਗ-ਅਲੱਗ ਸਟੇਟਾਂ ਤੋਂ, ਉਹਨਾਂ ਦੇ ਇੱਥੇ ਰਹਿਣ ਵਾਸਤੇ, ਉਹਨਾਂ ਦੇ ਪ੍ਰਸ਼ਾਦੇ ਤੇ ਚਾਹ ਪਾਣੀ ਦਾ ਰੈਸਟ ਵਾਸਤੇ ਜਿਹੜਾ ਇਹਨਾਂ ਕੋਲ ਅਰੇਂਜਮੈਂਟ ਕਰੀਏ। ਫਿਰ ਅਸੀਂ ਸਾਰੀਆਂ ਸੰਗਤਾਂ ਨੇ ਰਲ ਕੇ ਇੱਕ ਇੱਥੇ ਟੈਂਟ ਲਾਇਆ ਜੀ, ਤਾਂ ਉਸ ਦੇ ਵਿੱਚ ਅਸੀਂ ਚਾਹ ਪਾਣੀ ਦਾ ਲੰਗਰ ਤੇ ਪ੍ਰਸ਼ਾਦੇ ਵੀ ਲੰਗਰ ਛਕਾਉਂਦੇ ਹਾਂ ਜੀ ਉਹਨਾਂ ਅ, ਜਿਹੜੇ ਉੱਥੋਂ ਆਉਂਦੀਆਂ ਨੇ ਜੋ ਵੀ ਹੈ ਸਮਾਜ ਦੇ ਵਿੱਚ ਸੇਵਾ ਲੈ ਕੇ ਆਉਂਦੇ ਹਨ, ਤਾਂ ਸਾਡੇ ਵੱਲੋਂ ਜਿਹੜਾ ਕਿ ਉਹਨਾਂ ਦੇ ਰਹਿਣ ਵਾਸਤੇ ਜਿਹੜਾ ਬਿਸਤਰਿਆਂ ਦਾ ਅਰੇਂਜਮੈਂਟ, ਪੱਖਿਆਂ ਦਾ ਤੇ ਨਹਾਉਣ ਲਈ ਪੂਰਾ ਜਿਹੜਾ ਪ੍ਰਬੰਧ ਕੀਤਾ ਗਿਆ ਜੀ।
ਜੀ, ਤਾਂ ਵੀਰੂ ਸਿੰਘ ਜੀ, ਇਹ ਜਿਹੜੀ ਸੇਵਾ ਹੁਣ ਤੁਸੀਂ ਲਗਭਗ ਅੱਜ ਇਸ ਨੂੰ ਮਹੀਨਾ ਹੋਣ ਵਾਲਾ ਹੈ, ਤਾਂ ਅੱਗੇ ਸੇਵਾ ਕਿੰਨੀ ਦੇਰ ਹੋਰ ਇਹ ਸੇਵਾਦਾਰ ਦੇਣਗੇ ਜੀ?
ਸੇਵਾਦਾਰ ਜੀ ਵੇਖੋ ਜੀ, ਇਹਨਾਂ ਦੀ ਜਿਹੜੀ ਮਨ ਦੀ ਹੈ, ਉਹ ਕਹਿੰਦੇ ਨੇ ਵੀ ਅਸੀਂ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਅਸੀਂ ਲਗਾਤਾਰ ਜਿਹੜੀ ਇਹ ਸੇਵਾ ਜਾਰੀ ਰੱਖਾਂਗੇ ਜੀ। ਅੱਗੇ ਜੀ ਉਹ ਵਾਹਿਗੁਰੂ ਅਕਾਲ ਪੁਰਖ ਨੂੰ ਉਹਨੂੰ ਜੋ ਵੀ ਹੈ ਪਤਾ ਜੀ, ਅਸੀਂ ਸਾਡੇ ਕੋਲ ਸੇਵਾ ਕਿੰਨੀ ਉਹਨਾਂ ਨੇ ਲੈਣੀ ਹੈ ਜੀ।
ਇਹ ਸੇਵਾ ਕਿਹੜੇ ਪਿੰਡ ਵੱਲੋਂ ਹੈ ਔਰ ਕਿਵੇਂ ਤੇ ਕਿੰਨੇ ਜਿਹੜੇ ਸੇਵਾਦਾਰ ਇੱਥੇ ਕੰਮ ਕਰ ਰਹੇ ਨੇ?
ਇਹ ਜੀ ਸੇਵਾਦਾਰ ਜੀ ਪਿੰਡ ਲਾਧੂਕਾ ਸਿੰਘ ਸਭਾ ਗੁਰਦੁਆਰਾ ਵੱਲੋਂ ਤੇ ਸਾਰੀ ਸਾਧ ਸੰਗਤ ਵੱਲੋਂ ਹੈ ਜੀ। ਸੇਵਾਦਾਰ ਕਾਫੀ ਹੋ ਜਾਂਦੇ ਨੇ ਜੀ ਤੇ ਸੇਵਾਦਾਰਾਂ ਦੀ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਪਰਮਾਤਮਾ ਦੀ ਕਿਰਪਾ ਜੀ।
ਤਾਂ ਜਿਹੜਾ ਅ, ਚਾਹ ਪਾਣੀ ਦੇ ਲੰਗਰ ਨਾਲ ਬਿਸਕੁਟਾਂ ਦਾ ਲੰਗਰ, ਇਹ ਸਵੇਰ ਕਿੰਨੇ ਵਜੇ ਸ਼ੁਰੂ ਕਰਦੇ ਹੋ ਤੇ ਕਿੰਨੀ ਦੇਰ ਤੱਕ ਚੱਲਦੇ ਰਹਿੰਦੇ?
ਇਹਦਾ ਜੀ ਕੋਈ ਬੰਦ ਦਾ ਹੈ ਨਹੀਂ, ਟਾਈਮ ਹੀ ਨਹੀਂ ਹੈਗਾ ਜੀ ਅਸੀਂ ਵੀ ਬੰਦ ਕਰ ਦਈਏ ਜੀ।
ਹੂੰ
ਚੌਵੀ ਘੰਟੇ ਦਾ ਲੰਗਰ ਹੈ ਜੀ। ਜੇਕਰ ਰਾਤ ਨੂੰ ਕਿਤੇ ਬਾਰਾਂ ਇੱਕ ਵਜੇ ਵੀ ਜਥਾ ਬਾਹਰੋਂ ਆ ਜਾਂਦਾ ਤਾਂ ਉਹਦਾ ਵੀ ਅਰੇਂਜਮੈਂਟ, ਰਹਿਣ ਵਾਸਤੇ ਚਾਹ ਦਾ ਪੂਰਾ ਅਰੇਂਜਮੈਂਟ ਸਾਡੇ ਕੋਲ ਹੁੰਦਾ ਹੈ। ਲਗ ਤੋਂ ਪੰਜ ਪੰਜ ਤੋਂ ਦਸ ਜਿਹੜੇ ਸੇਵਾਦਾਰ ਰਾਤ ਨੂੰ ਰੁਕਦੇ ਹਨ ਤੇ ਸਵੇਰ ਜਿਹੜੇ ਨੇ ਇਸ ਤੋਂ ਜ਼ਿਆਦਾ ਜਿਹੜੇ ਸੇਵਾਦਾਰ ਹੁੰਦੇ ਹਨ।
ਤਾਂ ਅ, ਇੱਕ ਹੋਰ ਗੱਲ ਜਾਣਨਾ ਚਾਹਾਂਗੇ, ਇਸ ਅ, ਜਦੋਂ ਐਂਟਰੀ ਕਰਦਾ ਕੋਈ ਤਾਂ ਇਸ ਕੈਂਪ ਦੇ ਵਿੱਚ ਕਿੱਥੋਂ ਕਿੱਥੋਂ ਲੋਕ ਇਹਨਾਂ ਦੀ ਸਹਾਇਤਾ ਲਈ ਔਰ ਹੈਲਪ ਲਈ, ਮਦਦ ਲਈ ਆਏ ਸੀ?
ਵੇਖੋ ਜੀ, ਇਹ ਸਾਨੂੰ ਆਪ ਨੂੰ ਨਹੀਂ ਪਤਾ ਕਿੰਨੀਆਂ ਕੁ ਸਟੇਟਾਂ ਤੋਂ ਇੱਥੇ ਜਿਹੜੇ ਲੋਕ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ ਆਏ ਨੇ। ਕੁਝ ਤਾਂ ਸਾਡੇ ਕੋਲ ਐਂਟਰੀਆਂ ਹੋ ਗਈਆਂ ਨੇ ਤੇ ਕੁਝ ਜਿਹੜੀਆਂ ਸਾਡੀਆਂ ਐਂਟਰੀਆਂ ਵੀ ਸਾਡੇ ਤੋਂ ਲਿਖਣ ਤੋਂ ਵੀ ਰਹਿ ਗਈਆਂ ਨੇ। ਜੋ ਵੀ ਬਾਹਰੋਂ ਜਥੇ ਆਉਂਦੇ ਸੀ, ਸੇਵਾਦਾਰ ਇੱਥੇ ਸੇਵਾ ਲੈ ਕੇ ਆਉਂਦੇ ਸੀ, ਅਸੀਂ ਉਹਨਾਂ ਨੂੰ ਚਾਹ ਪਾਣੀ ਦਾ ਲੰਗਰ ਜ਼ਰੂਰ ਛਕਾਉਂਦੇ ਸੀ, ਪਰ ਉਹਨਾਂ ਦਾ ਨਾਂ ਤੇ ਪੂਰਾ ਜਿਹਾ ਐਡਰੈਸ ਲਿਖਣ ਤੋਂ ਵੀ ਵਾਂਝੇ ਰਹਿ ਜਾਂਦੇ ਸੀ, ਕਿਉਂਕਿ ਸੇਵਾ ਵਿੱਚ ਸੇਵਾਦਾਰਾਂ ਕੋਲ ਇੰਨੀ ਕੁ ਖੁਸ਼ੀ ਹੋ ਜਾਂਦੀ ਸੀ ਕਿ ਬਾਹਰੋਂ ਜਿਹੜਾ ਜਥੇ ਆਉਂਦੇ ਨੇ, ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਨੂੰ ਚਾਹ ਪਾਣੀ ਜਿਹੜੇ ਨਾ ਮਤਲਬ ਵੱਧ ਤੋਂ ਵੱਧ ਜਿਹੜਾ ਇਹਨਾਂ ਦੀ ਸੇਵਾ ਕਰ ਸਕੀਏ।
ਅ, ਇੱਥੇ ਰਹਿ ਰਹੇ ਹੜ੍ਹ ਪੀੜਤ ਔਰ ਅੰਦਰ ਜੋ ਚਾਲੀ ਕਿੱਲਿਆਂ ਦੇ ਵਿੱਚ ਪੈਂਤੀ ਚਾਲੀ ਪਿੰਡਾਂ ਦੇ ਜੋ ਵਿਪਤਾ ਬਣੀ ਹੈ, ਤਾਂ ਇੱਥੇ ਜਿਹੜੇ ਅੱਠ ਦਸ ਪਿੰਡਾਂ ਦੇ ਲੋਕ ਆ ਰਹੇ ਨੇ, ਤਾਂ ਸੇਵਾਵਾਂ ਕਿਵੇਂ ਦੇਖਦੇ ਹੋ, ਅੰਦਰ ਦੀਆਂ ਸੇਵਾਵਾਂ?
ਸੇਵਾਵਾਂ ਵੇਖੋ ਜੀ, ਤੁਸੀਂ ਗਰਾਊਂਡ ਪੱਧਰ ਤੇ ਵੇਖਿਆ ਹੋਣਾ ਹੈ ਵੀ ਵਾਹਿਗੁਰੂ ਦੀ ਕਿਰਪਾ ਹੈ ਜੀ ਤੇ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਕਲੀਫ ਨਹੀਂ ਆਉਂਦੀ ਜੀ। ਤੇ ਇੱਥੋਂ ਦੀ ਜਿਹੜੀ ਸੰਗਤਾਂ ਵੀ ਹਨ ਜੀ, ਇਸ ਕੈਂਪ ਮੰਡੀ ਲਾਧੂਕਾ ਦੇ ਵਿੱਚ ਜੋ ਸੰਗਤਾਂ ਨੇ ਹੜ੍ਹ ਪੀੜਤ ਆਏ ਨੇ, ਉਹ ਸੰਗਤਾਂ ਵੀ ਬੜੇ ਅਰਮਾਨ ਪ੍ਰੇਮ ਪਿਆਰ ਨਾਲ ਪ੍ਰਸ਼ਾਦੇ ਛਕਦੀਆਂ ਨੇ। ਜੇ ਕੋਈ ਰਸਤਾ ਆਉਂਦੀਆਂ ਨੇ ਤਾਂ ਬੜੇ ਵਧੀਆ ਢੰਗ ਤਰੀਕੇ ਨਾਲ ਜਿਹੜੀਆਂ ਰਸਤਾ ਵੀ ਉਹ ਲੈਂਦੇ ਹਨ। ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ ਜੀ।
ਸਾਡੇ ਵਿੱਚ ਹੋਰ ਜੀ ਅ, ਖਾਲਸਾ ਜੀ, ਸਰਦਾਰ ਜੀ ਬੈਠੇ ਨੇ। ਅ, ਖਾਲਸਾ ਜੀ, ਇਸ ਸੇਵਾ ਨੂੰ, ਇਸ ਨੌਜਵਾਨਾਂ ਨੂੰ, ਇਸ ਅ, ਚਾਹ ਦੇ ਲੰਗਰ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਜੋ ਉਪਰਾਲਾ ਕੀਤਾ ਗਿਆ ਹੈ ਸਿੰਘ ਸਭਾ ਗੁਰਦੁਆਰਾ ਪਿੰਡ ਲਾਧੂਕਾ ਵੱਲੋਂ, ਇਹ ਬੜੇ ਉਤਸ਼ਾਹ ਨਾਲ ਕੀਤਾ ਗਿਆ ਹੈ। ਸੰਗਤਾਂ ਦੇ ਮਨ ਵਿੱਚ ਸੇਵਾ ਦੇ ਸੀ ਆਪਾਂ ਕੋਈ ਕੁਛ ਨਾ ਕੁਛ ਵੀ ਸੇਵਾ ਕਰਕੇ ਤੇ ਆਪਾਂ ਆਪ ਦਾ ਮਤਲਬ ਲਾਹਾ ਪ੍ਰਾਪਤ ਕਰ ਲਈਏ।
ਜੀ।
ਤੇ ਪਿਆਰ ਨਾਲ ਆਉਣ ਜਾਣ ਵਾਲੇ ਵੀਰਾਂ ਨੂੰ ਚਾਹ ਦੇ ਲੰਗਰ ਪ੍ਰਸ਼ਾਦਾ, ਜੋ ਬਿਸਕੁਟ ਦਾ ਲੰਗਰ ਹੈ, ਉਹ ਜੋ ਵੀ ਮਤਲਬ ਸਾਡੇ ਕੋਲ ਹੈਗਾ ਹੈ, ਅਸੀਂ ਉਹਨਾਂ ਨੂੰ ਛਕਾਈ ਜਾਂਦੇ ਹਾਂ। ਤੇ ਜੋ ਵੀ ਸੰਗਤਾਂ ਆਉਂਦੀਆਂ ਨੇ, ਸਾਡੇ ਸੇਵਾਦਾਰ ਉਹਨਾਂ ਦਾ ਧੰਨਵਾਦ ਕਰਦੇ ਨੇ। ਸੇਵਾ ਸੰਭਾਲ ਬਹੁਤ ਅੱਛੇ ਤਰੀਕੇ ਨਾਲ ਕਰਦੇ ਨੇ ਤੇ ਮਤਲਬ ਆਪ ਦੀ ਮਸਤੀ ਦੇ ਵਿੱਚ ਕੰਮ ਕਰੀ ਜਾਂਦੇ ਨੇ। ਆਉਣ ਜਾਣ ਦੀ ਕਿਸੇ ਨੂੰ ਕੋਈ ਦਿੱਕਤ ਨਹੀਂ। ਇੱਥੇ ਕੋਈ ਰਹਿ ਵੀ ਸਕਦਾ ਹੈ, ਜਿਹਨੂੰ ਲੋੜ ਹੈ, ਲੰਗਰ ਪ੍ਰਸ਼ਾਦਾ ਵੀ ਇੱਥੇ ਬਣ ਕੇ ਆਉਂਦਾ ਹੈ, ਉਹ ਵੀ ਛਕ ਸਕਦਾ ਹੈ। ਤੇ ਸਾਡੀ ਜਿਹੜੀ ਕਮੇਟੀ ਹੈ, ਇਹ ਬੜੀ ਉਤਸ਼ਾਹ ਨਾਲ ਕੰਮ ਰਹੀ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਚਿਰ ਹੜ੍ਹ ਪੀੜਤ ਆਪਦੇ ਘਰਾਂ ਨੂੰ ਵਾਪਸੀ ਨਹੀਂ ਕਰਦੇ, ਉਤਨੀ ਦੇਰ ਤੱਕ ਅਸੀਂ ਇਹ ਚਾਹ ਦਾ ਲੰਗਰ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਨੌਜਵਾਨ ਸੇਵਾ ਵਿੱਚ ਲੱਗੇ ਹੋਏ ਨੇ, ਤਾਂ ਅ, ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ, ਪਹੁੰਚੇ ਹੋ, ਤਾਂ ਕਿੰਨਾ ਕੁ ਸਮਾਂ ਇੱਥੋਂ ਦੀ ਸੰਗਤਾਂ ਨੇ, ਮਾਹੌਲ ਠੀਕ ਹੋਇਆ, ਕਦੋਂ ਆਪਦੇ ਘਰਾਂ ਨੂੰ ਸੁਖੀ ਸ਼ਾਂਤੀ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅ, ਪਹਿਲਾਂ ਅਸ਼ੋਕ ਜੀ, ਅਸੀਂ ਤੁਹਾਡਾ ਅਤੀ ਧੰਨਵਾਦੀ ਹਾਂ ਤੁਹਾਡੇ ਪੱਤਰਕਾਰ ਭਾਈਚਾਰੇ ਦੇ।
ਜੀ।
ਸਾਡੇ ਸਾਥੀ ਬੜੀ ਅ, ਸਾਡੇ ਲਈ ਬੜੀ ਸੁਭਾਵਿਕ ਗੱਲ ਹੈ ਔਰ ਸਾਡੀ ਖੁਸ਼ੀ ਦੀ, ਅਸੀਂ ਆਦੇ ਆਪ ਚ ਖੁਸ਼ੀ ਮੰਨਦੇ ਹਾਂ ਵੀ ਜਿਹੜੇ ਸਾਡੇ ਲੋਕਲ ਸਾਥੀ ਹੈ, ਪੱਤਰਕਾਰਾ ਭਾਈਚਾਰਾ, ਜਿਹੜੀ ਸਾਡੇ ਮਿੰਟ ਮਿੰਟ ਤਕਰੀਬਨ ਇੱਥੇ ਚੌਦਾਂ ਪੰਦਰਾਂ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਹੈ, ਉਹਨਾਂ ਦੇ ਹਾਲਾਤ ਅਤੀ ਜ਼ਿਆਦਾ ਅ, ਨਿਰਾਸ਼ਾਜਨਕ ਹੈ। ਔਰ ਮੈਂ ਤੁਹਾਡਾ ਧੰਨਵਾਦੀ ਹਾਂ ਜਿਹੜਾ ਤੁਸੀਂ ਬੇੜੀਆਂ ਰਾਹੀਂ ਪੈਦਲ ਤੁਰ ਕੇ ਟਰੈਕਟਰਾਂ ਦੇ ਰਸਤੇ ਜਾ ਕੇ ਉੱਥੇ ਵਿਜ਼ਿਟ ਕੀਤਾ ਤੇ ਲੋਕਾਂ ਦੇ ਜਿਹੜੇ ਅ, ਮੌਕੇ ਦੇ ਹਾਲਾਤ ਹੈ, ਘਰਾਂ ਦੇ ਹਾਲਾਤ ਹੈ, ਉਹ ਵਿਖਾਏ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਬਾਕੀ ਗੱਲ ਰਹੀ, ਤੁਸੀਂ ਸਵਾਲ ਪੁੱਛਿਆ, ਬੇਨਤੀ ਹੱਥ ਜੋੜ ਕੇ, ਜਿਹੜੇ ਸਾਡੇ ਸਾਥੀ ਇਸ ਟਾਈਮ ਬਾਰਾਂ ਤੇਰਾਂ ਪਿੰਡਾਂ ਦੇ ਗੁੱਦੜ ਭੈਣੀ, ਘੁਰਕਾ ਜਾਂ ਕਾਂਵਾਂ ਵਾਲੇ ਪੱਤਨ ਤੋਂ ਬਾਹਰ ਦੇ ਸਾਥੀ, ਰਿਸ਼ਤੇਦਾਰੀਆਂ ਹੈਗੀਆਂ, ਇੱਥੇ ਆ ਕੇ ਬੈਠੇ ਆ, ਅਤੀ ਹਾਲਾਤ ਗੰਭੀਰ ਹੈ, ਤਾਂ ਧੰਨਵਾਦ ਹੀ ਕਰਦੀ ਹਾਂ। ਜੇ ਪੰਜਾਬ ਦੇ, ਮੈਂ ਕਹਿੰਦਾ ਮੈਂ ਬੜੇ ਵਡਭਾਗੀ ਆਦੇ ਆਪ ਨੂੰ ਸਮਝਦੇ ਆ ਵੀ ਅਸੀਂ ਜਨਮ ਇੱਥੇ ਪੰਜਾਬ ਦੀ ਮਿੱਟੀ 'ਚ, ਇੱਥੇ ਪੰਜਾਂ ਦਰਿਆਵਾਂ ਦੀ ਧਰਤੀ 'ਤੇ ਅਸੀਂ ਜਨਮੇ ਆ। ਇੱਥੇ ਲੋਕ ਬੜੇ ਸੁਖਾਲੇ ਆ। ਸਰਕਾਰਾਂ ਇੱਕ ਆਦਾ ਪਾਸਾ ਅਖਤਿਆਰ ਕਰ ਲੈਣ, ਪਰ ਪੰਜਾਬ ਦੇ ਜਿਹੜੇ ਸੂਰਮੇ ਆ, ਨੌਜਵਾਨ ਸਾਥੀ ਆ, ਪੰਜਾਬ ਦੇ ਸ- ਸਮਾਜਿਕ ਸੰਸਥਾਵਾਂ, ਉਹ ਸਾਡੇ ਪੰਜਾਬ ਨੂੰ, ਸਾਡੇ ਲੋੜਵੰਦ ਲੋਕਾਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਮਰਨ ਨਹੀਂ ਦਿੰਦੀਆਂ। ਔਰ ਇਹਦੇ ਨਾਲ ਨਾਲ ਜਿਹੜਾ ਸੋਸ਼ਲ ਮੀਡੀਆ ਹੈ ਜਾਂ ਜਰੀਆ ਸਾਡਾ, ਕਿਤੇ ਨਾ ਕਿਤੇ ਸਾਡਾ ਨੈਸ਼ਨਲ ਮੀਡੀਆ ਸਾਨੂੰ ਅਣਗੌਲਿਆ ਕੀਤਾ ਗਿਆ। ਅਜੇ ਤੱਕ ਅਸੀਂ ਕੋਈ ਜਨਤਕ ਖਬਰ ਅਸ਼ੋਕ ਜੀ ਨਹੀਂ ਵੇਖੀ, ਨਹੀਂ ਵੇਖੀ ਜਿਹੜਾ ਉਹਨੇ ਸਾਡੇ ਗਰਾਊਂਡ ਜ਼ੀਰੋ ਤੇ ਆ ਕੇ ਕਿਸੇ ਨੈਸ਼ਨਲ ਮੀਡੀਆ ਨੇ ਸਾਡੀ ਕੋਈ ਪੱਤਰਕਾਰਤਾ ਤੇ ਇੱਕ ਮੈਂ ਕਹਿੰਦਾ ਉਹਨਾਂ ਕਲੰਕ ਹੀ ਲਾਤਾ ਨੈਸ਼ਨਲ ਮੀਡੀਆ, ਸੱਚਾਈ ਹੈ।
ਜੀ।
ਪਰ ਜਿਹੜੇ ਸਾਡੇ ਯੂਟਿਊਬਰ ਵੀਰ ਆ, ਜਿਹੜੇ ਲੋਕਲ ਪੰਜਾਬ ਦੇ ਜੰਮੇ ਜਾਏ ਆ, ਜਿਨ੍ਹਾਂ ਨੇ ਉਸ ਮਿੱਟੀ ਦਾ ਜਿਵੇਂ ਉੱਥੋਂ ਅੰਨ ਪਾਣੀ ਖਾਧਾ, ਉਹਨਾਂ ਨੇ ਆਦੇ ਲੋਕਾਂ ਦਾ ਹਾਲ ਜਾਣਿਆ ਸਾਡੇ ਪਰਿਵਾਰਾਂ 'ਚ, ਤੇ ਸਾਡੀ ਅੱਜ ਵਰਲਡ ਦੇ ਵਿੱਚ ਜਿਹੜੀ ਗੱਲ ਪਹੁੰਚਾ ਰਹੇ ਆ, ਬੜੀ ਦੁੱਖ ਵਾਲੀ ਗੱਲ ਹੈ ਵੀ ਸਾਡੇ ਪੰਜਾਬ ਨੂੰ ਪਰਾਂ ਛੱਡਿਆ ਗਿਆ।
ਹੂੰ
ਪਰ ਕਿਤੇ ਨਾ ਕਿਤੇ ਹੁਣ ਜਿਹੜਾ ਹਾਲਾਤ ਆ, ਜਦੋਂ ਅੱਜ ਸਾਨੂੰ ਤਕਰੀਬਨ ਅੱਜ ਪੈਂਤੀ ਦਿਨ ਹੋ ਗਏ, ਸਾਡੀ ਮੇਰੀ ਖੁਦ ਦੀ ਜ਼ਮੀਨ ਬਾਰਾਂ ਕਿੱਲੇ ਡੁੱਬ ਗਈ ਆ ਗੁਲਾਬੇ ਭੈਣੀ ਕੋਲੇ, ਤੇ ਪੈਂਤੀ ਦਿਨ ਹੋ ਗਏ ਸਾਡਾ ਜਿਹੜਾ ਹੜ੍ਹ ਹੜ੍ਹ ਆਏ ਨੂੰ। ਉਸ ਤੋਂ ਬਾਅਦ ਇੱਕ ਪਿੰਡ ਲਾਧੂਕਾ ਸਿੰਘ ਸਭਾ ਗੁਰਦੁਆਰੇ ਵੱਲੋਂ ਉਪਰਾਲਾ ਕੀਤਾ ਗਿਆ ਔਰ ਉਹਦੇ ਨਾਲ ਜਿਹੜੀ ਕਿਸਾਨੀ ਲਹਿਰ ਆ, ਜਥੇਬੰਦੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਕਾਈ ਪਿੰਡ ਲਾਧੂਕਾ ਵੱਲੋਂ ਸਹਿਯੋਗ ਕੀਤਾ ਗਿਆ ਔਰ ਵੱਧ ਚੜ੍ਹ ਕੇ ਕੋਸ਼ਿਸ਼ ਕੀਤੀ ਗਈ ਹੈ ਵੀ ਜਿਹੜੇ ਸਾਡੇ ਹਰਿਆਣਾ ਭਾਈਚਾਰਾ ਆਪਾਂ ਕਹਿ ਦਿੰਦੇ ਆ, ਪਹਿਲਾਂ ਤਾਂ ਜਾਤੀ ਦੇ ਆਧਾਰ ਖਤਮ ਕਰਦੇ ਹੋਏ ਗੱਲ ਕਰੀਏ, ਭਾਵੇਂ ਮੁਸਲਿਮ ਭਾਈਚਾਰਾ ਹੋਵੇ, ਭਾਵੇਂ ਜਾਟ ਭਾਈਚਾਰਾ ਹੋਵੇ ਜਾਂ ਹੋਰ ਉੱਤਰਾਖੰਡ ਯੂਪੀ ਤੋਂ ਜਿੱਥੋਂ ਹੀ ਸਾਨੂੰ ਰਾਹਤ ਸਮੱਗਰੀ ਆ ਰਹੀ ਹੈ, ਜਾਂ ਸਾਡਾ ਕਿਸਾਨਾਂ ਮਜ਼ਦੂਰਾਂ ਦਾ ਹਰੇਕ ਵਰਗ ਦਾ ਆਰਥਿਕ ਪੱਖ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਉਹ ਕੋਸ਼ਿਸ਼ ਆ ਕਿਉਂਕਿ ਵੇਖੋ ਇੱਕ ਇੱਕ ਵਾਰੀ ਪਾਣੀ ਆ, ਰਾਸ਼ਨ ਸਮੱਗਰੀ ਸਾਡੀ, ਜਦੋਂ ਪਾਣੀ ਉੱਤਰ ਜਾਣਾ ਨਾ ਅਸ਼ੋਕ ਜੀ, ਉਦੋਂ ਸਾਡੇ ਹਾਲਾਤ ਅਤੀ ਜ਼ਿਆਦਾ ਗੰਭੀਰ ਹੋਣੇ। ਉਹ ਕੱਲ ਦੋ ਦਿਨਾਂ ਦੇ ਤੁਸੀਂ ਵੇਖ ਰਹੇ ਹੋਗੇ ਪਾਣੀ ਥੋੜਾ ਥੱਲੇ ਗਿਆ, ਪਰ ਜਿਹੜੇ ਹਾਲਾਤ ਹੁਣ ਲੋਕਾਂ ਸੋਸ਼ਲ ਮੀਡੀਆ ਤੇ ਵੇਖ ਰਹੇ ਆ, ਪਾਣੀ ਉੱਤਰ ਗਿਆ, ਫਸਲਾਂ ਖਤਮ ਹੋ ਗਈਆਂ, ਫਸਲਾਂ ਖਤਮ ਹੋ ਗਈਆਂ।
ਜੀ।
ਅਸੀਂ ਖਾਣ ਪੀਣ ਦਾ ਰਾਸ਼ਨ ਤਾਂ, ਪਰ ਸਾਡਾ ਮੁੱਖ ਕਿੱਤਾ ਖੇਤੀ ਆ, ਜਾਂ ਸਾਡੇ ਮਜ਼ਦੂਰ ਆ ਜਿਨ੍ਹਾਂ ਕੋਲ ਤਾਂ ਮਰਲਾ ਜ਼ਮੀਨ ਹੀ, ਉਹ ਕਿਸਾਨਾਂ ਤੇ ਡਿਪੈਂਡ ਹੈ। ਉਹਨਾਂ ਦਾ ਰਾਖਾ ਕੌਣ ਹੈ? ਉਹਨਾਂ ਦਾ ਰਾਖਾ ਉਹਨਾਂ ਦੇ ਅਸੀਂ ਆਵਾਜ਼ ਕਰ ਬੁਲੰਦ ਕਰਦੇ ਹਾਂ ਵੀ ਉਹਨਾਂ ਦੇ ਰਾਖੇ ਸਰਕਾਰਾਂ ਨੂੰ ਬਣਨਾ ਪੈਣਾ। ਅਸੀਂ ਸਾਰੀ ਉਮਰ ਅਠੱਤਰ ਸਾਲ ਹੋ ਗਏ ਟੈਕਸ ਦਿੰਨੇ ਆ ਅਸ਼ੋਕ ਜੀ, ਅਸੀਂ ਟੈਕਸ ਦਿੰਨੇ ਆ, ਸਾਡਾ ਹੱਕ ਬਣਦਾ, ਸਾਨੂੰ ਕੋਈ ਵੋਟਾਂ ਲੈਣ ਤੱਕ ਸੀਮਤ ਨਾ ਰੱਖਿਆ ਜਾਵੇ। ਸਾਡਾ ਬਣਦਾ ਮੁਆਵਜ਼ਾ ਜਿਹੜਾ ਸੱਤਰ ਹਜ਼ਾਰ ਰੁਪਈਆ ਅਸੀਂ ਪੱਚੀ ਪੱਚੀ ਹਜ਼ਾਰ ਇੱਕ ਕਿੱਲੇ ਤੇ ਖਰਚ ਕੀਤਾ ਤੇ ਸੱਤਰ ਹਜ਼ਾਰ ਰੁਪਈਆ ਅਸੀਂ ਪਰ ਏਕੜ ਦੀ, ਔਰ ਉਹਦਾ ਦਸ ਪਰਸੈਂਟ ਜਿਹੜਾ ਭੱਤਾ ਹੈ ਮਜ਼ਦੂਰਾਂ ਨੂੰ, ਉਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਕਈਆਂ ਦੇ ਵੇਖੋ ਜੀ, ਭਾਵੇਂ ਕਿਸਾਨ ਹੈ, ਭਾਵੇਂ ਦਸ ਕਿੱਲਿਆਂ ਵਾਲਾ, ਵੀਹ ਕਿੱਲਿਆਂ ਵਾਲਾ, ਦੋ ਕਿੱਲਿਆਂ ਵਾਲਾ, ਉਹ ਮਕਾਨ ਵੀ ਢਹਿ ਢੇਰੀ ਹੋ ਗਿਆ। ਚਲੋ ਕਿਸਾਨ ਤਾਂ ਚਲੋ ਕਰਜ਼ਾ ਅੱਗੇ ਵੀ ਕਰਜ਼ਾ ਹੀ ਆ, ਦੋ ਤੇਈ ਚ ਪਾਣੀ ਆ ਉਦੋਂ ਤੇ ਅਸੀਂ ਡੁੱਬੇ ਆ, ਤੇ ਹੁਣ ਫਿਰ ਪਾਣੀ ਆ ਗਿਆ। ਜਿਹੜਾ ਮਜ਼ਦੂਰ ਆ ਪਹਿਲਾਂ ਹੀ ਮਕਾਨ ਡੁੱਬੇ ਆ, ਉਹ ਕਿੰਦੀ ਬਾਂਹ ਫੜੇਗਾ? ਉਹ ਕਿਹੜੇ ਬੈਂਕਾਂ ਤੋਂ ਕਰਜ਼ਾ ਲਏਗਾ? ਸਰਕਾਰਾਂ ਜਵਾਬ ਦੇਣ ਇਸ ਚੀਜ਼ ਦਾ। ਸ਼ਗੂਫੇ ਛੱਡ ਦੇਣੇ, ਵੀਹ ਹਜ਼ਾਰ ਦਿਆਂਗੇ, ਵੀਹ ਹਜ਼ਾਰ ਨਾਲ ਕਿਸੇ ਦੀ ਘਰ ਚੱਲ ਸਕਦਾ ਜੀ? ਤੁਸੀਂ ਆਪ ਗਰਾਊਂਡ ਜ਼ੀਰੋ ਤੋਂ ਗਏ ਹੋ ਅਸ਼ੋਕ ਜੀ, ਤੁਸੀਂ ਹਾਲਾਤ ਵੇਖੋ ਲੋਕਾਂ ਦੇ ਵੀ ਜਿਹੜੇ ਬੰਦੇ ਦੀ ਮਰਲਾ ਜ਼ਮੀਨ ਨਹੀਂ, ਉਹ ਕਿਸਾਨੀ ਤੇ ਡਿਪੈਂਡ ਹੈ, ਉਹ ਵਿਚਾਰਾ ਮਰਲਾ ਜ਼ਮੀਨ ਨਹੀਂ ਹੈਗੀ, ਉਹ ਕਿਸੇ ਬਾਰੇ ਕਿਸਾਨ ਵਾਲੇ ਨੌਕਰੀ ਕਰਦਾ, ਕਿਧਰੇ ਸੀਰੀ ਲੱਗਿਆ, ਉਹਦਾ ਕੌਣ ਹੈ ਰਾਖਾ?
ਆਹ ਸਰਕਾਰਾਂ ਦਾ ਵੀਹ ਹਜ਼ਾਰ ਕਿਸਾਨਾਂ ਦੀ ਠੀਕ ਹੈ, ਕਿਸਾਨਾਂ ਦੀ ਪੂਰਤੀ ਇਹਦੇ ਨਾਲ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਮੁੱਖ ਰੱਖ ਕੇ ਕਿ ਨੌ ਮਾਸ ਦਾ ਰਿਸ਼ਤਾ ਮੁੱਖ ਮੁੱਖ ਰੱਖ ਕੇ ਚੱਲਣ ਦੀ ਲੋੜ ਆ। ਉਹਨਾਂ ਦਾ ਬਣਦਾ ਜਿਹੜਾ ਮੁਆਵਜ਼ਾ, ਅਸੀਂ ਟੈਕਸ ਦਿੰਨੇ ਆ, ਹਰੇਕ ਚੀਜ਼ ਤੇ ਟੈਕਸ ਦਿੰਨੇ ਆ। ਅੱਜ ਕੋਈ ਕੱਲ੍ਹ ਦਿਹਾੜੇ ਮੋਦੀ ਸਾਹਿਬ ਦਾ ਮੈਂ ਬਿਆਨ ਪੜ੍ਹ ਰਿਹਾ ਸੀਗਾ, ਕਹਿ ਰਹੇ ਵੀ ਅਸੀਂ ਜੀਐਸਟੀ ਘਟਾਤਾ। ਉਹ ਜੀਐਸਟੀ ਚਾਰ ਦਿਨ ਘਟਾ, ਜੀਐਸਟੀ ਤੇ ਪਹਿਲਾਂ ਹੈਗਾ ਹੀ ਨਹੀਂ ਸੀਗਾ, ਇਹ ਲਿਆਂਦਾ ਹੀ ਤੁਸੀਂ ਹੈ। ਮਹਿੰਗਾਈ ਦਿਨੋਂ ਦਿਨ ਵੱਧ ਰਹੀ ਹੈ ਤੇ ਜਿਹੜੇ ਕਿਸਾਨ ਦਾ ਫਸਲ ਆ ਜਾਂ ਮਜ਼ਦੂਰ ਦੀ ਦਿਹਾੜੀ ਆ, ਉੱਥੇ ਖੜੀ ਆ। ਸੋ ਹੱਥ ਜੋੜ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਆ ਮੌਜੂਦਾ ਸਰਕਾਰ ਨੂੰ, ਸਟੇਟ ਗਵਰਨਮੈਂਟ ਨੂੰ ਔਰ ਸੈਂਟਰ ਨੂੰ ਵੀ ਸਾਡਾ ਨੂੰ ਇੱਕ ਪਰਾਈ ਮਾਂ ਵਾਲਾ ਵਿਤਕਰਾ ਸਾਡੇ ਸੂਬੇ ਨਾਲ ਨਾ ਕੀਤਾ ਜਾਵੇ। ਤੇ ਸਟੇਟ ਗਵਰਨਮੈਂਟ ਨੂੰ, ਇਹ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ, ਬਣਦਾ ਮੁਆਵਜ਼ਾ। ਅਸੀਂ ਅਠੱਤਰ ਸਾਲਾਂ ਦੇ ਤੋਂ ਇਹੋ ਹੜ੍ਹ ਪੀੜਤ ਬਾਰਡਰਾਂ ਤੇ ਕਦੇ ਜੰਗਾਂ ਦੀ ਮਾਰ, ਕਦੇ ਪਾਣੀਆਂ ਦੀ ਮਾਰ, ਇਹ ਸਹਿੰਦੇ ਹੁੰਦੇ ਆ। ਹੋਰ ਬਰਦਾਸ਼ਤ ਨਹੀਂ ਹੁੰਦਾ ਸਾਡੇ ਕੋਲੋਂ, ਹੋਰ ਬਰਦਾਸ਼ਤ ਨਹੀਂ ਹੁੰਦਾ। ਪੁਲਾਂ ਦੀ ਲੋੜ ਹੈ। ਹੁਣ ਮੈਂ ਤੁਹਾਨੂੰ ਸ਼ਰਮ ਵਾਲੀ ਗੱਲ ਹੈ, ਡੁੱਬ ਕੇ ਮਰ ਜਾਣਾ ਚਾਹੀਦਾ। ਉਂਝ ਅਸੀਂ ਆਦੇ ਬਿਆਨਾਂ ਲਈ ਸਾਡਾ ਨੈਸ਼ਨਲ ਮੀਡੀਆ ਕਹੀ ਜਾਂਦਾ ਜੀ ਨਹੀਂ ਜੀ ਅਸੀਂ ਤਾਂ ਪੁਲਾਂ, ਅਸੀਂ ਸਾਡਾ ਤਾਂ ਉਹ ਉਹ ਕੀ ਉਹਨੂੰ ਕਹਿੰਦੇ ਆ, ਅੰਗਰੇਜ਼ੀ ਦੇ ਸ਼ਬਦ ਹੁੰਦਾ ਮੈਨੂੰ ਯਾਦ ਨਹੀਂਗਾ, ਵੀ ਅਸੀਂ ਉਹ ਬਣਨ ਜਾ ਰਹੇ ਹਾਂ, ਵਿਸ਼ਵ ਦੀ ਬੜੀ ਵੱਡੀ ਆਰਥਿਕ ਪੱਖ ਮਜ਼ਬੂਤ ਆਦਾ ਕਰਨਾ, ਪਰ ਸੱਚਾਈ ਨਹੀਂ ਹੈਗੀ। ਇਹ ਗਰਾਊਂਡ ਜ਼ੀਰੋ ਤੇ ਤੁਹਾਡੇ ਵਰਗੇ ਚੈਨਲਾਂ ਤੋਂ ਸੁਣੀ ਜਾਂਦੇ ਆ ਵੀ ਸਾਡਾ ਬਾਰਾਂ ਪਿੰਡਾਂ ਦੇ ਇੱਕੋ ਪੁਲ ਆ, ਇਹ ਡੁੱਬ ਕੇ ਮਰ ਜਾਣਾ ਚਾਹੀਦਾ। ਉਹ ਵੀ ਅੱਜ ਤੋਂ ਤਕਰੀਬਨ ਪੱਚੀ ਸਾਲ ਪਹਿਲਾਂ ਬਣਿਆ। ਕੀ ਅਸੀਂ ਇਹ ਡਿਵੈਲਪਮੈਂਟ ਕੀਤੀ ਹੈ? ਫਿਰ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ, ਦੋ ਹਜ਼ਾਰ ਤੇਈ ਦੇ ਵਿੱਚੋਂ ਇੱਕ ਰੁਪਈਆ ਵੀ ਸਾਡੇ।